ਰਾਲੀਆ ਹੱਡੀ ਚੋਰੀ ਕਰਕੇ ਲੈ ਗਏ ਸਾਰੀਆਂ ਚੋਰੀ ਕਰਕੇ ਲੈ ਗਏ ਸਰਕਾਰ ਉਹ ਬਿਜਾ ਵਿਕਾਸ ਕੀ ਹੈ ਇੱਕ ਮਿੰਟ ਤੁਸੀਂ ਯਾਰ ਮੇਰੇ ਨਾਲ ਗੱਲ ਕਰੋ ਅੱਗੇ ਅਸ਼ਤੀਵਾ ਲੈ ਲਓ ਜੀ ਜੇ ਗੱਡਣੀ ਗੱਲ ਕਰਨੀ ਹੈ ਤੁਸੀਂ ਅਸ਼ਤੀਵਾ ਦੇ ਚੱਲ ਜੀ ਮੈਂ ਲੋਕਾਂ ਦੇ ਕੰਮ ਕਰਨੇ ਆਂ ਤੁਸੀਂ ਬੰਦ ਗੱਲ ਕਰੋ ਅਸੀਂ ਛੋਟੇ ਸਬੰਧ ਗੱਲ ਦਾ ਰੱਖ ਰਹੇ ਹਾਂ ਕਰਨ 20 ਸਾਲ ਦਾ ਬੱਚਾ ਅੱਜ ਉਹਦੀ ਉਮਰ ਸਿਰ ਸੰਘੇੜ ਗਈ ਜਿਹੜਾ ਇਹ ਅੱਜ ਸਾਡੇ ਫੋਰਸ ਨੇ ਲਾਠੀ ਚਾਰਜ ਕੀਤਾ ਤੇ ਉਹਨਾਂ ਨੂੰ ਹੱਤਿਆਚਾਰ ਕਰਕੇ ਸਿੱਧੀ ਗੋਲੀ ਪਿੱਛੇ ਦੇ ਬਾਰ ਕੀਤਾ ਜਿਉ ਸ ਆਹ ਸਾਹਮਣੇ ਲਲਕਾਰ ਕੇ ਆਉਂਦੇ ਤਾਂ ਸਾਡੇ ਕਿਸਾਨ ਵੀ ਕੁਸ ਮੜਾ ਮੋਟਾ ਮਜ਼ਬੂਤ ਹੁੰਦੇ ਤਾਂ ਵੀਰਾ ਦੱਸੋ ਸਾਨੂੰ ਸਾਡੇ ਕਿਸਾਨਾਂ ਦੀ ਕਸੂਰ ਕੀ ਹੈਗਾ ਭਰਾ ਮੇਰਾ ਛੋਡੇ ਵਰਗੇ ਜਿਹੜੇ ਤੁਸੀਂ ਬਣਿਆ ਹੋ ਨਾ ਅੱਧੀ ਸਾਨੂੰ ਵੋਟਾਂ ਮਾ ਕੇ ਦਿੱਤਾ ਹੈ ਸੀ ਵੋਟਾਂ ਇਹਨਾਂ ਕਿਸਾਨਾਂ ਨੇ ਇਨਾ ਮਤਾਵਾ ਪਹਿਣਾ ਨਹੀਂ ਪਈਆਂ ਨਾ ਬੋਟਾ ਸਾਨੂੰ ਤਾਈ ਸਾਨੂੰ ਇਹ ਮੈਨਿਆ ਬਣਾਇਆ ਜਵਾਬ ਦੇ ਲੋ ਜਵਾਬ ਦੇ ਲੋ ਜਵਾਬ ਦੇ ਲੋ ਜਵਾਬ ਦੇ ਲੋ ਕਰ ਚੁੱਪ ਕਰੋ ਜਵਾਬ ਦੇ ਦਿਓ ਨਹੀਂ ਜਵਾਬ ਤਾਂ ਦੇ ਲੋ ਜਵਾਬ ਨਹੀਂ ਜਵਾਬ ਤਾਂ ਦੇ ਲੋ ਜਵਾਬ ਦੇਓ ਜੀ ਤਨ ਪੂਰੀ ਕਰਤੀ ਜੀ ਜਵਾਬ ਦੇ ਦਿਓ ਨਹੀਂ ਜਵਾਬ ਮੈਨਾਂ ਹੋਗਾ ਜੀ ਤਨ ਪੂਰੀ ਜਵਾਬ ਦੇ ਦਿਓ ਸਭ ਕਰਨ ਦੇ ਗੋਲੀ ਪੁੱਜੀ ਕੋ ਜਵਾਬ ਦਿਓ ਕੀ ਜਵਾਬ ਦਿਓ ਦੇਖੋ ਮਾਪੇ ਨਾ ਆਪਾਂ ਜੋ ਕਰੇ ਉਹ ਸਾਰੇ ਮਾਪੇ ਨਾ ਬਾਹਰ ਕਿੱਥੇ ਨਹੀਂ ਜੀ ਉਹ ਕਰੋ ਜੀ ਕਰੋ ਜੀ ਸੇਰਾ ਗੁਰੂ ਸਭੀ ਜੈ ਜੈ ਮੈਂ ਕਦੋਂ ਕਹਿਣਾ ਪਰ ਭਾਈ ਪਹਿਲਾਂ ਮਗਾਨਾ ਤਾਂ ਠੋਡਾ ਸਹੀ ਮਗਾਨਾ ਦੇ ਕੋਲ ਇਹ ਵੀ ਮੈਂ ਹੁੰਦੇ ਕਿ ਜਿਵੇਂ ਹੁੰਦੇ ਮੈਂ ਮਾਤਾ ਆਪ ਜੀ ਸੁਣਾਗੇ ਪਰ ਮੈਂ ਵੀ ਹਾਂ ਮੈਂ ਹਰਿਆ ਸਬਜ਼ੀਆਂ ਕਤਰੀਆਂ ਰਸਲਾ ਅਗਾ ਬਹੁਤ ਪਸੰਦ ਚ ਜਿਹੜੀ ਕਿ ਆਰਗੈਨਿਕ ਖੇਤੀ ਕਰਦਾ ਰਹਿਆ ਕਿਵੇਂ ਕੋਟਾ ਪਿੰਡਾਂ ਲੂਆਂ ਦੇ ਵਿੱਚ ਮੈਂ ਹੋਰ ਸੀ ਮੇਰੇ ਪਿੰਡ ਦੇ ਵਿੱਚ ਮੇਰੀ ਨਸਲੀ ਬਹੁਤ ਚੰਗੀਆਂ ਲੈਂਗੀ ਪਿਆਂਦੀਆਂ ਬੜੀ ਜਿਆਦਾ ਇਸ ਸਾਲ ਹੁਣ ਜਿਹੜੀ ਗੱਲ ਹੈ ਕਿ ਮੈਂ ਟਿਕਰੀ ਬੋਰਡਰ ਦੇ ਕੋਲ ਦੇ ਨਾਲ ਮੈਂ ਬੱਲੇ ਸਾਹਿਬ ਦਾ ਉਹ ਵੀ ਜੁਨੀਅਨ ਦੇ ਵਿੱਚ ਬਰਾਬਰ ਕੋਲ ਦੇ ਨਾਲ ਕੰਮ ਨੂੰ ਵਾ ਦੇਖ ਰਿਹਾ ਹਾਂ ਕਿ ਬੱਲਾ ਬਹੁਤਾਰੇ ਸਾਥੀ ਮੈਨੂੰ ਮਿਲੇ ਹੋਏ ਨੇ ਇੱਕ ਮਿੰਟ ਜੀ ਉਹ ਵੱਡੇ ਟਿਕਰੀ ਵੱਲ ਤੇ ਮੇਰੇ ਪਾਸੇ 6 ਵੀ ਨੇ ਰਹਿੰਦੇ ਨੇ ਉਹਦਾ ਪੁਰਾਣਾ ਉਹਦਾ ਪੁਰਾਣਾ ਹੋ ਗਿਆ ਹੁਣ ਨਵੇਂ ਵੱਡੇ ਐਮਐਲਏ ਬਣਨ ਤੋਂ ਬਾਅਦ ਮੇਰੇ ਮੇਰੇ ਭਰਾ ਹੋ ਕੇ ਦੀ ਖਰਤ ਛੋਟੀ ਸਰਕਾਰ ਹੀ ਇਹ ਧਰਨਾ ਜੀ ਬਣਿਆ ਸੀ ਪਰ ਹੁਣ ਧਰਨਾ ਵਾਲੇ ਨੇ ਨਾ ਕੀ ਗੱਲ ਗੱਲ ਤਾਂ ਸੁਣ ਲਓ ਹਨ ਉਹਦੇ ਨੇ ਜਿਹੜਾ ਪ੍ਰਾਣਾ ਰਿਕਰਡ ਦਾ ਚੋਲਾ ਹੈ ਮੈਂ ਗੱਲ ਤੁਹਾਨੂੰ ਦੱਸਣਾ ਬੰਦਾ ਉਹਦਾ ਵੀ ਸੁਣਨਾ ਹੈ ਕਈ ਵਾਰ ਜੋਤੇ ਬੰਦੀ ਚ ਵੀ ਨਵਾਂ ਬੰਦਾ ਸ਼ਾਮਿਲ ਹੋ ਜਾਂਦਾ ਪਾਰਟੀ ਵੀ ਨਵਾਂ ਸ਼ਾਮਿਲ ਹੋ ਜਾਂਦਾ 11 ਬਦਲਦੀ ਰਹਿੰਦੀ ਇਹਨੇ ਪਹਿਲਾਂ ਦੀ ਸਰਕਾਰ ਕੀ ਕਰਕੇ ਗਈ ਇਹ ਦੱਸੂ ਨਾ ਤੇ ਫਿਰ ਗੱਲ ਦਾ ਪੂਰਾ ਪਤਾ ਨਹੀਂ ਲੱਗਦਾ ਫਿਰ ਮੈਂ ਤਾਂ ਦੱਸੂਗਾ ਦਸਤਾਰ ਨਾਲ ਜੇ ਮੈਨੂੰ ਜਵਾਬ ਲੈਣਾ ਸਾਰਨਾ ਦੱਸੋ ਜੇ ਐਸ ਕਰਕੇ ਮੈਂ ਫੋਟੇ ਨਾਲ ਹੀ ਰਹਿ ਆਸੀਂ ਗੱਲੇਵਾਰ ਸਾਹਿਬ ਦਾ ਬੜਾ ਸਤਕਾਰ ਕਰਦੇ ਹਾਂ ਦਿੱਲੀ ਨਾਲ ਸਾਡੀ ਲੜਾਈ ਹੈ ਦਿੱਲੀ ਦੀ ਹੈ ਮੋਦੀ ਜਾਣ ਬੁੱਝ ਕੇ ਸਾਨੂੰ ਫਰਾਸਮਟ ਕਰ ਰਹੇ ਜਿੰਨਾ ਉਹ ਕਿਸਾਨਾਂ ਨੂੰ ਤੰਗ ਕਰ ਰਿਹਾ ਉਠੀ ਪੰਜਾਬ ਸਰਕਾਰ ਦੀ ਇਕਨੋਮੀ ਨੂੰ ਵੀ ਠੱਠ ਸਟ ਮਾਰ ਰਿਹਾ ਕੋਈ ਅਵਾਜ਼ ਕਉ ਨਹੀਂ ਉਠਾਉਂਦੇ ਜੀ ਉਹੀ ਕਰ ਕਰਦਾ ਜੀ ਸੁਣੋ ਮਤਲਬ ਜਿਹੜਾ ਜਿਹੜਾ ਕੇਜਰੀਵਾੜ ਖੜਿਆ ਗਿਆ ਹੈ ਗਲਤ ਸੁਣੋ ਕਿਹ ਮੀਰਾ ਤੇਰਾ ਕਰਮਕੂਨ ਹੁਣ ਲੋ ਸੁਣ ਲੋ ਪਹਿਲਾਂ ਗੁਰੂ ਜੀ ਕ੍ਰਾਂਤੀ ਵਾਲੇ ਪਾਸੇ ਤੁਰਾਂਗੇ ਆਪਾਂ ਕੋਈ ਖਾਲਸਾ ਆਹ ਤਾਂ ਹੈ ਗਰਮ ਨੂੰ ਕਰਤਾ ਮਾਤਾ ਸੋਲੋ ਪਹਿਨਾ ਕੀ ਹੈ ਦੇਖੋ ਅਸਲੀ ਗੱਲ ਇਹ ਹੈ ਕਿ ਮੋਤੀ ਪੰਜਾਬ ਦਾ ਸਾਡਾ ਟੈਕਸ ਹੈ ਜਿਹੜਾ ਜਿਹੜਾ ਟੈਕਸ ਅਸੀਂ ਚੁੱਲ੍ਹੇ 'ਤੇ ਬਾਲਦੇ ਆਂ ਜਦੋਂ ਸੀਗ ਮਚਾਉਨੇ ਆ ਬਿਸਕਟ ਖਾਣੇ ਆ ਨੂਨ ਮਿੱਥੇ ਮਸਾਲੇ ਵਾਲੀ ਲਿਆਉਨੇ ਆ ਤੇ ਉਹਨਾਂ 'ਤੇ ਜਿਹੜਾ ਟੈਕਸ ਲੱਗਦਾ ਉਹ ਸਾਰਾ ਸਰਕਾਰ ਸਰਕਾਰ ਨੂੰ ਜੀਐਸਟੀ ਰੂਪ ਦੇ ਬੱਝਦਾ ਜਦੋਂ ਜੀਐਸਟੀ ਰੂਪ ਕੇ ਸੈਂਟਰ ਸਰਕਾਰ ਕੋਲੇ ਵਾ ਗਿਆ ਹੁਣੇ ਉਹ ਸਾਨੂੰ ਮੋੜ ਕੇ ਪੰਜਾਬ ਦੇ ਵਿਕਾਸ ਲਈ ਕੁਝ ਪਰਸੈਂਟ ਕੱਟ ਕੇ ਵਾਪਸ ਦੇਣਾ ਹੁੰਦਾ ਤੇ ਸਾਡੇ ਆਰਡੀਪ ਦੇ ਫੰਡ ਸਾਰਾ ਸੈਂਟਰ ਸਰਕਾਰ ਨੇ ਰੋਕ ਰੱਖਿਆ ਅਸੀਂ ਹੁਣ ਨਵੇਂ ਬਣੇ ਆ ਸਾਨੂੰ ਵੀ ਚਾਹ ਕਿ ਅਸੀਂ ਲੋਕਾਂ ਦੇ ਵਿਕਾਸ ਕਾਰਜ ਕਰੀਏ ਕੋਈ ਕੰਮ ਕਰੀਏ ਨਹੀਂ ਸਰ ਜੀ ਸਵਾਲ ਮੈਂ ਸਵਾਲ ਤੇ ਆਉਂਦਾ ਨਹੀਂ ਗਲਤ ਪੁੱਛਿਆ ਸਾਰੇ ਜੀ ਮੇਰੀ ਗੱਲ ਤੇ ਧਿਆਨ ਦਿਓ ਜੇ ਸਵਾਲ ਮੇਰੀ ਦਸਤਾਨਾ ਮਾਰੇ ਮੁੰਦੇ ਨੂੰ ਕਰੇ ਭਰਾ ਪਹਿਲਾਂ ਪਹਿਲਾਂ ਮੈਂ ਚੁੱਪ ਕਰਦਾ ਅਸੀਂ ਤੁਹਾਨੂੰ ਦੇਖ ਰਿਹਾ ਗੱਲ ਤਾਂ ਮਾਰੀ ਸਾਡੀ ਚੰਗੀ ਗੱਲ ਆ ਤੁਹਾਨੂੰ ਚੰਗੀ ਮੈਂ ਜਵਾਬ ਦੇ ਦੇ ਹੋਰ ਉਹ ਤੋਂ ਕਿਉਂ ਜਾਣਿਆ ਭਰਾਵਾ ਜਥੇਬੰਦੀ ਵਾਲੇ ਤੁਸੀਂ ਲੋਕ ਬਹੁਤ ਜਥੇਬੰਦੀ ਚ ਮੈਂ ਵੀ ਤੁਹਾਡੇ ਨਾਲ ਰਿਹਾ ਹਾਂ ਇੱਕ ਮਿੰਟ ਵੀ ਗੱਲ ਸੁਣ ਲੈ ਜੀ ਤੁਸੀਂ ਮੇਰੀ ਗੱਲ ਸੁਣ ਸਾਰਾ ਦਿਨ ਬੈਠੇ ਭਾਸ਼ਨ ਸੁਣੀ ਜਾਂਦੇ ਹੋ ਮੇਰੀ ਗੱਲ ਤਾਂ ਸੁਣ ਲੋ ਯਾਰ ਸੁਣ ਲੋ ਹੁਣ ਦੇਖੋ ਜੀ ਇਹ ਪਰੇ ਚੜਨ ਜੋ ਕਿ ਨਾ ਚੰਗੀ ਲੱਗਦੀ ਇੱਕ ਬਾਤ ਕਰਦੇ ਆ ਬੈਠੇ ਆ ਆਪਾਂ ਇੱਥੇ ਬੈਠੇ ਆ ਤੁਹਾਡਾ ਰੋਟੀ ਸਿਰ ਮਤੇ ਕੋਈ ਗੱਲ ਨਹੀਂ ਮੇਰੀ ਗੱਲ ਸੁਣ ਹੁਣ ਗੱਲ ਇਹ ਹੈ ਕਿ ਸੈਂਟਰ ਸਰਕਾਰ ਸਾਡਾ GST ਰੋਕੀ ਬੈਠੀ ਸਾਨੂੰ ਚਾਹੇ ਕਿ ਅਸੀਂ ਲੋਕਾਂ ਦੇ ਰੂਪ ਨਵੀਂ ਸਰਕਾਰ ਬਣੋ ਕਿ ਕੰਮ ਕਰੀਏ ਤੁਹਾਡੇ ਖਾਲ ਬਣਾਈਏ ਛੋਟੇ ਹਸਤਾ ਛੋਟੇ ਬੱਚਿਆਂ ਲਈ ਸਕੂਲਾਂ ਚੰਗੇ ਪ੍ਰਬੰਧ ਕਰੀਏ ਕਿਸਾਨਾਂ ਨੂੰ ਦਿੱਕਤਾਂ ਗਲੀਆਂ ਨਾਲੀਆਂ ਵਿਕਾਸ ਕਾਰਜ ਸੜਕਾਂ ਸੁੱਟੀਆਂ ਪਈਆਂ ਬਣਾਈਏ ਉਹਦਾ ਇਹ ਕੋਈ ਸੁਣਨਾਂ ਨਹੀਂ ਕਿਸਾਨੀ ਮਰ ਗਈ ਉਹਦਾ ਲੈ ਜਿਹੜਾ ਕਿਸਾਨੀ ਮਰ ਗਈ ਹੈ ਕਿ ਕੱਢਣੀਆਂ ਗਰੀਬ ਸੰਤਤਾ ਲੋ ਮੇਰੇ ਮਮਾ ਮੇਰੀ ਸਮੂਹ ਲੋਕੀ ਤੇਰੇ ਆ ਯਾਰ ਦੂਜੇ ਪਾਸੇ ਲੱਗੇ ਆਂਦੇ ਆ ਸੁਣਨਾਂ ਨਹੀਂ ਕਰਦੇ ਉਹਦਾ ਕਿਸੇ ਪਿੰਡ ਦਾ ਚੋਰੀਆਂ ਚੋਰੀਆਂ ਚੱਲ ਗਈਆਂ ਚੋਰੀਆਂ ਨੂੰ ਦੂੜ ਮੇਟ ਚੋਰੀ ਹੋ ਜਾਂਦੀ ਫਿਰ ਸੁਣੋ ਅਸੀਂ ਪਾਈਆਂ ਵੋਟਾਂ ਫਿਰ 2 ਮਿੰਟ ਸੁਣ ਫਿਰ 2 ਮਿੰਟ ਸੁਣਾ ਨਾ ਚੰਗੀ ਲੱਗੀ ਗੱਲ ਕੋਈ ਜੋ ਮਰਜ਼ੀ ਕਰ ਕੋਈ ਮੁੱਦੇ ਉੱਥੇ ਪਹਿਲਾਂ ਸੁਣ ਕੇ ਲਓ ਬਾਈ ਜੀ ਸੁਣਦਾ ਲੋ ਸੱਚ ਜੇ ਸੱਚ ਸੁਣਦਾ ਮਾਦਾ ਰੱਖੋ ਮੇਰੇ ਵੀਰ ਕਿ ਤੁਹਾਨੂੰ ਇਹ ਜੇ ਜਾ ਫਿਰ ਜੇ ਉੱਥੇ ਬੈਠੇ ਸੀ ਮੈਂ ਨਹੀਂ ਉਹ ਹੀ ਹੋਰਾਂ ਦੇ ਦੱਸ ਰਹੇ ਹਾਂ ਪਸਤਾ ਲੱਗਦਾ ਵੀ ਸਾਨੂੰ ਵੀ ਚਾਹ ਕੇ ਅਸੀਂ ਕੰਮ ਕਰੀਏ ਮੋਦੀ ਨੇ ਸਾਡਾ ਆਰਡੀਐਸ ਮਾਦ ਰੱਖਿਆ ਸਾਡੀ ਵੀ ਲੜਾਈ ਸੈਂਟਰ ਸਰਕਾਰ ਦੇ ਨਾਲ ਹੈ ਮੈਂ ਤੁਹਾਡੇ ਨਾਲ ਇਕੱਠੇ ਲੜਾਈ ਲੜਨ ਨੂੰ ਤਿਆਰ ਹਾਂ ਮੂਰੇ ਨਾਲ ਤੁਹਾਨੂੰ ਵੀ ਪਿਆਰ ਆਦਾ ਪਰ ਉੱਧਰ ਨਹੀਂ ਹੈ ਅਸੀਂ ਪੰਜਾਬ ਦਾ ਸਾਰਾ ਇੰਡਸਟਰੀ ਦਾ ਕੰਮ ਰੂਪ ਹੋ ਗਿਆ ਜਿਹਦੇ ਨਾਲ ਸਾਨੂੰ ਜਿਹੜਾ ਪੰਜਾਬ ਸਰਕਾਰ ਨੂੰ 1110 ਜਿਹਦੇ ਨਾਲ ਅਸੀਂ ਥੋੜਾ ਵਿਕਾਸ ਕਰਦੇ ਸੈਕਟਰ ਨੂੰ ਪੈਸਾ ਦਿੰਦਾ ਨਹੀਂ ਜਿਹਦੇ ਨਾਲ ਅਸੀਂ ਸਰਕਾਰ ਚਲਾ ਕੇ ਥੋੜੇ ਕੰਮ ਕਰ ਸਕੀਏ ਉਹ ਸਾਨੂੰ ਵਪਾਰ ਚੋਂ ਪੈਸਾ ਆਉਂਦਾ ਅਸੀਂ ਕਿੰਨਾ ਚਿਰ ਵਪਾਰ ਨੂੰ ਰੋਕੇ ਰੱਖਿਆ ਕਿ ਡੱਲੇ ਸਾਹਿਬ ਵਾਲ ਸਾਹਿਬ ਦੇ ਪਿੱਛੇ ੱਡੀ ਭੱਟੀ ਕੁਰਬਾਨੀ ਕਿ ਉਹ ਸੰਘਰਸ਼ ਦੇ ਬੈਠੇ ਉਹ ਮਰਨ ਵਰਤ ਰੱਖਿਆ ਪੰਜਾਬ ਦੇ ਲੋਕ ਨਹੀਂ ਜਾ ਕੇ ਨਹੀਂ ਗਏ ਉਹਨਾਂ ਦੇ ਪਿੱਛੇ ਜਾ ਕੇ ਖੜੇ ਸਰਕਾਰ ਦੇ ਮੰਤਰੀ ਤੱਕ ਜਾ ਕੇ ਉਹਨਾਂ ਕੋਲ ਹੀ ਉਹਨਾਂ ਦੇ ਹਾਲਾਤ ਪੁੱਛ ਕੇ ਆਏ ਨੇ ਬਹੁਤ سارے ਵੱਡੇ ਪੱਦਰ ਤੇ ਸਾਡੀ ਪੂਰੀ ਸਰਕਾਰ ਉੱਥੇ ਜਾ ਕੇ ਡੱਲੇ ਵਰਸਾ ਦੇ ਅਸੀਂ ਡੱਲੇ ਦਾ ਸਾਹਿਬ ਨੂੰ ਮਨਨ ਕਰਾਰੇ ਛੱਡ ਦਿੱਤੇ ਅਸੀਂ ਅਸੀਂ ਡੱਲੇ ਵਾਲਾ ਸਾਹਿਬ ਨੂੰ ਮੇਰੀ ਗੱਲ ਸੁਣ ਲੋ ਦੂਸਰੇ ਪਾਸੇ ਅਸੀਂ ਪੰਜਾਬ ਨੂੰ ਜਦੋਂ ਸਾਡਾ ਬੰਦਾ ਕਿੰਨਾ ਜੀ ਉੱਥੇ ਕਿੰਨਾ ਬੰਦਾ ਬੈਠਾ ਕੋਟਾ ਨਾ ਮਾਤਰ ਬੰਦੇ ਪੰਜਾਬ ਸਾਰਾ ਪੰਜਾਬ ਸਿਰਦਾ ਦੂਜੇ ਜਥੇਬੇਰੀਆਂ ਉਹ ਅੱਡਾ ਡੱਡ ਮੂੰਹ ਹੋਏ ਪਏ ਨਹੀਂ ਪੰਜਾਬ ਦਾ ਪੰਜਾਬ ਦਾ ਪੰਜਾਬ ਦਾ ਪੰਜਾਬ ਦਾ ਬੱਪਾ ਕੀ ਹੋ ਗਿਆ ਅਸੀਂ ਤੁਹਾਡੇ ਕੰਮ ਖੰਦੇ ਚਰਉਣ ਲਈ ਕੀ ਪੈਸਾ ਟੈਕਸਰ ਵਪਾਰ ਪੰਜਾਬ ਪਛੜਿਆ ਨਾ ਰਹੇ ਜੇ ਬੱਚਿਆਂ ਦੀ ਪੜ੍ਹਾਈ ਤੇ ਪੁਰੀ ਸਿਹਤ ਸਿਸਟਮ ਤੇ ਲੋਡੀਆਂ ਗਲੀਆਂ ਨਾਲੀਆਂ ਥੋੜੇ ਖੇਤੀ ਚ ਦੇਣ ਵਾਲੇ ਆਉਣ ਵਾਲੇ ਸਮੇਂ ਦੇ ਜਿਹੜੇ ਅਸੀਂ ਸਭ ਜਿਹੜੀਆਂ ਸਬਸਿਡੀਆਂ ਦੇਣੀਆਂ ਤੋਂ ਹੈਗੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੂੰ ਜਿਹੜੀ ਅਸੀਂ ਸਹੂਲਤਾਂ ਦੇਣੀਆਂ ਨੇ ਉਹ ਸਹੂਲਤਾਂ ਤੋਂ ਅਸੀਂ ਵਾਂਝੇ ਨਾ ਰਹਿ ਜੀ ਪੰਜਾਬ ਸਮਾਕਿਨਾ ਰਹੇ ਜੀ ਕਾਹ ਹੋਣਾ ਬਾਰੇ ਸੁਤਾ ਗੀ ਦਾ ਸਮਝ ਕੋ ਕੀ ਕਰੀ ਠੀਕ ਹੈ ਅੱਜ ਵੀ ਸਿਲਵਰ ਕਰਕੇ ਕਹਿੰਦੇ ਕੋਲ ਜੀ ਕਹਿੰਦੇ ਲੈ ਭੈਣ ਮੇਰੀ ਇੱਕ ਗੱਲ ਸੁਣੀ ਹੁਣ ਮੈਂ ਚੁੱਪ ਕਰਦਾ ਮੇਰੀ ਭੈਣ ਕੋਈ ਤਾਂ ਨੌਜਵਾਨ ਇੱਕ ਮੇਰੀ ਗੱਲ ਸੁਣ ਇੱਕ ਮੇਰੀ ਗੱਲ ਸੁਣ ਇੱਕ ਗੱਲ ਸੁਣੀ ਦੇਖ ਇੱਕ ਗੱਲ ਨਾ ਤੇ ਵੀ ਨਾ ਸਹਿਮਤ ਇਸ ਸਵਾਲ ਜਿਹਨਾਂ ਨੇ ਸੌਣਾ ਸਹਿਮਤ ਤੂੰ ਕਹਿੰਦੀ ਮੇਰੀ ਭੈਣਾ ਵੀ ਮੈਂ ਤੁਰਿਆ ਫਿਰਦਾ ਹੁਣ ਵੋਟਾਂ ਵਾਸਤੇ ਜਮਾ ਇੱਕ ਨੇਤਾ ਆ ਗਿਆ ਵੋਟਾਂ ਵਾਸਤੇ ਤੁਰਦਾ ਜੀ ਕੋਈ ਦੋਰਿਆ ਨਹੀਂ ਪਰ ਮੈਂ 3 ਸਾਲ ਮੈਨੂੰ ਬਣੇ ਨੂੰ ਹੋ ਗਏ ਕੋਈ ਬੰਦਾ ਕਹਦੇ ਦਾਣਾ ਮੰਡੀ ਕੰਮ ਸ਼ੁਰੂ ਹੋਣ ਤੋਂ ਪਹਿਲਾਂ ਦਾਣਾ ਮੱਡੀ ਚ ਆਈ ਦਾਣਿਆਂ ਦੇ ਸਮੇਂ ਝੋਨੇ ਆਏ ਸਮੇਂ ਅਫਸਰਾਂ ਨੂੰ ਲੈ ਕੇ ਇੱਥੇ ਆ ਕੇ ਤੁਹਾਡੇ ਮਸਲੇ ਤੇਜ਼ੀ ਨਾਲ ਬਕਾ ਕੇ ਨਹੀਂ ਗਿਆ ਜਾਂ ਸ਼ੁਰੂ ਨਹੀਂ ਕਰਾਇਆ ਮੈਂ ਸਾਰੇ ਅਫਸਰਾਂ ਨੂੰ ਨਾਲ ਲੈ ਕੇ ਜ਼ਿਲ੍ਹੇਦਿਆਂ ਨੂੰ ਇੱਥੇ ਸਾਹਮਣੇ ਟੈਂਟ ਲਾ ਕੇ ਇਕੱਲੇ ਇਕੱਲੇ ਪਿੰਡ ਦੇ ਸਾਥੀ ਦਾ ਬਜ਼ੁਰਗ ਦਾ ਕਿਸਾਨ ਦਾ ਮਜ਼ਦੂਰ ਦਾ ਮਸਲਾ ਸੁਣ ਕੇ ਬਹੁਤ ਹੀ ਹੱਲ ਕਰਾਈ ਆ ਬਹੁਤ ਹੀ ਨਹੀਂ ਹੋਈ ਹੋਣੀ ਮੈਂ ਮੰਨਦਾ ਹਾਂ ਉਹ ਤੋਂ ਬਾਅਦ ਦੇ ਵਿੱਚ ਥੋੜੇ ਹਰ ਪਿੰਡ ਦੇ ਵਿੱਚ ਪਤਾ ਨਹੀਂ ਕਿੰਨੇ ਵਾਰੀ ਇਹ ਤੋਂ ਬਾਅਦ ਇੱਕ ਪਹਿਲਾਂ ਆਇਆ ਇਹ ਤੋਂ ਪਹਿਲਾਂ ਤਿੰਨ ਵਾਰੀ ਮੈਂ ਅਫਸਰਾਂ ਨੂੰ ਲੈ ਕੇ ਆਇਆ ਮੈਂ ਇਕੱਲੀ ਵੋਟਾਂ ਵਾਸਤੇ ਨਹੀਂ ਫਿਰਦਾ ਮੈਨੂੰ ਇੱਕ ਬੋਝ ਆ ਮੇਰੇ ਸਿਰ ਤੇ ਵੀ ਤੁਸੀਂ ਮੈਨੂੰ ਵੋਟਾਂ ਪਾਈਆਂ ਮੈਂ ਤੁਹਾਡੇ ਲਈ ਕੁਝ ਕਰ ਜਾ ਮੈਂ ਕੁਝ ਕਰ ਜਾ ਤੁਹਾਡੇ ਲਈ ਕੋਈ ਕੰਮ ਕਰ ਜਾ ਤੁਹਾਡਾ ਰੋਸਾ ਆਪ ਦੀ ਖਾਸ ਮੇਰਾ ਅੱਜ ਕੰਮ ਹੈ ਕਿਸਾਨਾਂ ਦੇ ਸਰ ਸਰ ਇੱਕ ਦਮ ਮੈਂ ਵੀ ਕਿਸਾਨਾਂ ਲਈ ਇੱਕ ਮਿੰਟ ਸੁਣੋ ਮੇਰੀ ਗੱਲ ਉਹ ਮੇਰੇ ਵੀਰ ਨੂੰ ਬਹੁਤ ਪ੍ਰਹਰਨ ਇੱਕ ਮਿੰਟ ਦੇਣਾ ਹੈ ਮੈਂ ਇੱਕ ਮਿੰਟ ਹਾਂਜੀ ਕਿੰਨਾ ਚਿਰ ਹੋਗਾ ਉਹ ਮੇਰੇ ਵੀਰ ਸੁਣ ਗੱਲ ਸੁਣ ਬੈਠ ਕਿੰਨਾ ਗੁੰਦੀ ਸੀਗੀ ਅੱਗੇ ਕਿਹੜੇ ਬਲੋ ਧਰਨਾ ਲੱਗਦਾ ਬਰਨ ਅਫਸਰ ਖੜਿਆ ਕੋਲੇ ਭਰਾ ਮੇਰੇ ਉਹੀ ਤਾੜਾ ਮੰਡੀ ਚ ਖੜੇ ਆ ਇੱਥੇ ਪੀਣ ਵਾਲਾ ਪਾਣੀ ਨਹੀਂ ਹੁੰਦਾ ਸੀ ਹੁਣ ਆਰੋ ਵਾਲਾ ਪਾਣੀ ਆਉਂਦਾ ਜਿੱਦਾਂ ਮੈਂ ਬਣਿਆ

ਕੀ ਜਾਨਣੀ ਪਿਆਉਂਦਾ ਸੀ ਲੜਕੇ ਵਾਲਾ ਸੜਾ ਤਾੜੀ ਉਹ ਨਸਾਨਾ ਮੈਂ ਤਾਂ ਮੇਰੇ ਪਾਸੇ ਤਰਪਦਾ ਕਰਦਾ ਤੁਸੀਂ ਕਹਿੰਦੇ ਵਪਾਰ ਸੜਾ ਰੋਕ ਗਿਆ ਉੱਥੇ ਉਹ ਰੋਕਾ ਕਿਨੇ ਲਾਈਆਂ ਸੀ ਜੀ ਬੜਾ ਜਾਈਂ ਦਿੱਲੀ ਨੂੰ ਜਾਂਦੇ ਉੱਥੇ ਰੋਕਾ ਕਿਨੇ ਲਾਈਆਂ ਸੀ ਸੈਟਰ ਦੇ ਵਿੱਚ ਸਰਕਾਰ ਮੋਦੀ ਦੀ ਫਰੀਆਣਾ ਵਿੱਚ ਵੀ ਮੋਦੀ ਦੀ ਸਰਕਾਰ ਮੇਰੀ ਗੱਲ ਸੁਣਦਾ ਹੁੰਦਾ ਹੈ ਇਹਦਾ ਪੰਜਾਬ ਪਿੰਡਾਂ ਤੋਂ ਸਾਡੇ ਘਰੇ ਵਰਕੇ ਆ ਗਏ ਡਾਂਗਾ ਮਾਰਦੇ ਪੌਨੀਆਂ ਮਾਰਦੇ ਤੁਸੀਂ ਇਹਨਾਂ ਨੂੰ ਮੁੱਤੂ ਬਣਾ ਰਹੇ ਹੋ ਤੈਨੂੰ ਮੇਰੀ ਗੱਲ ਸਾਡਾ ਹੀ ਰਹਿਣਾ ਮੇਰੀ ਗੱਲ ਸੁਣ ਲੈ ਸਾਡੇ ਕੱਲ੍ਹਾਂ ਬਣਦਾ 2 ਲੱਖ ਦਾ ਲੱਖ ਸਾਡਾ ਹੀ ਹੈ ਮੇਰੀ ਗੱਲ ਸੁਣ ਸਾਡਾ ਹੀ ਰਹੇਗਾ ਜਿੱਦੇ ਜਿੱਦੇ ਤੂੰ ਤੁਸੀਂ ਪ੍ਰੋਗਰਾਮ ਲਈ ਕੋ ਦਿੱਲੀ ਦਾ ਦਿੱਲੀ ਪੂਜ ਕਰਨ ਆਰ ਪਾਰ ਦੀ ਲੜਾਈ ਜੇ ਮੈਂ ਇਸ ਹਲਕੇ ਦਾ ਪੁੱਤ ਨਾ ਹੋਇਆ ਪਿੱਛੇ ਹਟ ਗਿਆ ਮੈਂ ਤੁਹਾਨੂੰ ਬਤਾ ਦੂੰਗਾ ਲੱਗੂ ਨਹੀਂ ਹੁਣ ਨਹੀਂ ਲੱਗੇ ਨਹੀਂ ਲੱਗਾਂ ਬਿੱਡੋ ਪਹਿਲਾਂ ਕਿੱਥੇ ਰਹੀ ਲਈ ਪਹਿਲਾਂ ਲੱਗੇ ਸਾਡੇ ਕੋਲ ਬੈਠੀ ਨਹੀਂ ਬੈਠੀ ਤੁਸੀਂ ਘਰੇ ਜਾਓ ਤੁਸੀਂ ਸਾਡੇ ਕੋਲ ਆਏਗਾ ਹੁਣ ਤੁਸੀਂ ਸਾਡੇ ਨਾਲ ਮੇਰੇ ਵੀਰ ਮੇਰੇ ਵੀਰ ਮੇਰੀ ਗੱਲ ਸੁਣੋ ਸਾਡੇ ਬਾਅਦ ਤੁਹਾਨੂੰ ਮੈਂ ਬਾਅਦ ਸੁਣ ਮੈਂ ਇੱਕ ਵਾਰੀ ਭਰਾ ਮਿਲਿਆ ਮੈਂ ਆਉਣਾ ਸੀ ਥੋੜੇ ਜਥੇ ਮਿਲਦੇ ਆਗੂਆਂ ਨੇ ਏ ਕਿ ਆ ਅਸੀਂ ਸ਼ਾਮ ਨੂੰ 5 ਵਜੇ ਪ੍ਰੋਗਰਾਮ ਬਣਾਵਾਂਗੇ ਪਹਿਲਾਂ ਨਾ ਜਿਹੜੀ ਮੇਰੇ ਕੋਲ ਸੀਐਡੀ ਰਿਪੋਰਟ ਹੈ ਔਰ ਮੈਂ ਮੈਂ ਚੰਡੀਗੜ੍ਹ ਜਾਣਾ ਸੀ ਮੈਂ ਚੰਡੀਗੜ੍ਹ ਜਾਣਾ ਸੀ ਮੈਂ ਥੋੜੇ ਕਰਕੇ 7 ਵਜੇ ਤੱਕ ਬੈਡਰ ਵਿੱਚ ਬੈਠਾ ਰਿਹਾ ਮੈਂ ਪੁੱਛਿਆ ਤਾਂ ਰਹਿ ਚੱਕਿਆ ਗਿਆ ਤਾਂ ਰਹਿ ਚੱਕਿਆ ਗਿਆ ਮਾਹਰ ਫਿਰ ਆਈ ਕਿਉਂ ਨਹੀਂ ਤੁਸੀਂ ਕਹਿੰਦੇ ਸੀ ਮਿਲ ਕੇ ਮੰਗ ਪੱਤਰ ਦੇਣਾ ਆਈ ਨਹੀਂ ਕੋਈ ਬਾਈ ਮੇਰੇ ਇਹ ਇਹ ਕੇਸ ਨਾਲ ਛੋਟੀ ਹੋਰ ਗੱਲ ਆ ਚੌ ਵਾਲਾ ਉਹ ਰੋਲਾ ਜੀ ਉੱਥੇ ਤੁਸੀਂ ਕਿੰਨੇ ਕਰ ਗਏ ਮੈਂ ਨਹੀਂ ਉਸ ਮਸਲੇ ਚ ਆਇਆ ਦੇਖੋ ਮੇਰੀ ਗੱਲ ਸੁਣੋ ਮੈਂ ਬਾਅਦ ਕੋਲ ਕੋਈ ਮੈਨਾਂ ਹੱਲ ਨਹੀਂ ਗਾ ਜੀ ਸਾਡੇ ਸਾਡੇ ਰਾਤ ਨੂੰ ਘਰ ਧੜਾ ਰਿਹਾ ਸਾਡੇ ਸਿਲੰਡਰ ਚੋਰੀ ਹੋਈਆਂ ਸਾਡੀਆਂ ਟਰਾਲੀ ਚੋਰੀ ਕੀਤੀਆਂ ਪੰਜਾਬ ਸਰਕਾਰ ਨੇ ਚੋਰੀਆਂ ਕੀਤੀਆਂ ਟਰਾਲੀਆਂ ਗੈਸੋ ਚੋਰੀ ਕੀਤੀ ਐਸੀ ਚੋਰੀ ਐਸੀ ਸਾਡੇ ਨਹੀਂ ਛੱਡੇ ਉੱਥੇ ਐਸੀ ਲਾਗੇ ਮੈਂ ਜੇ ਹਲਕੇ ਦੇ ਕਿਸੇ ਵੀ ਬੰਦੇ ਦਾ 1 ਰੁਪਿਆ ਜਾਂ ਗ੍ਰਾਂਟ ਕੀ ਖਾਦੀ ਹੋਵੇ फिर तुम्हें दीन दानत करावा तू मेरे को एक मिनट एक मिनट सुन रे ऐसा बोलना है हां दोनों देता है दोनों कहना है मेरी बात तो सुन लो जरा जरा सुनू तो नहीं तो एक ਕੱਤ ਕੰਬਲੰਦਾਨੀ ਉਹ ਉਦਨ ਵੀ ਕਹਿ ਕੇ ਗਿਆ ਸੀ ਨਾ ਹਾਂ ਜੀ ਪਹਿਲਾਂ ਵੀ ਗਿਆ ਸੀ ਬੰਦਾ ਗੱਲ ਮੇਰੀ ਬੇਲੇ ਨੂੰ ਬਸ ਇੱਥੇ ਜਾਉਂਦੇ ਤੇਰੀ ਬਸ ਮੈਂ ਤੇ ਦੱਸਾਂ ਗੱਲ ਇੱਕ ਹੈ 900 ਬਣਾ ਮੈਨੂੰ ਅੱਪਾ ਕਿਸਾਨੀ ਵਾਸਤੇ ਖੜੇ ਆ ਜੀ ਉਹ ਨਾਲ ਖੜੇ ਆ ਇੱਕ ਇੱਕ ਮਿੰਟ ਮੇਰੀ ਗੱਲ ਤਾਂ ਸੁਣੋ ਮੇਰੀ ਗੱਲ ਤਾਂ ਸੁਣੋ ਮੇਰੀ ਗੱਲ ਤਾਂ ਸੁਣੋ ਜੀ ਕੋਈ ਮੇਰੀ ਗੱਲ ਤਾਂ ਸੁਣੋ ਮੇਰੀ ਮਾਰ ਮਾਰ ਤੋਸ ਮਾਰ ਇੱਕ ਮਿੰਟ ਸੁਣ ਲੈ ਮੇਰੀ ਗੱਲ ਹੁਣ ਇੱਕ ਗੱਲ ਹੈ ਮੈਨੂੰ ਐਸਾ ਦੱਸੋ ਵੀ ਅਸੀਂ ਜਿਹੜਾ ਦਿੱਤਾ ਸੀ ਰਾਤ ਨੂੰ ਅੱਜ ਦਾ ਯਾਰ ਕਿਸਾਨੀ ਵਾਲੇ ਮਸਲੇ ਚ ਹੈ ਮੰਡੀ ਚ ਹੈ ਸਾਸ ਪਾਈ ਦੀ ਉਹ ਕੀ ਵਾਲੇ ਮਰ ਜਾ ਬੁਲੇਟ ਤੇ ਅੱਜ ਤਾਂ ਹੀ ਕੰਮ ਆਇਆ ਜਿੱਤੇ ਬੋਟਾ ਮਨ ਨੂੰ ਦੂਰੀ ਕਰ ਲਿਓ ਸਵਾਲ ਬੋਟਾ ਕਰ ਲਿਆ ਬਈ ਮੇਰੇ ਨਾਲ ਨਾ ਚਾਹਿਆ ਆਹ ਜੀ ਰਿਆ ਪਿਆ ਕਰੀਏਗਾ ਜੀ ਮੈਂ 15 ਮਿੰਟ ਬੰਨੇ ਪਤਾ ਲੱਗਿਆ ਇੱਕ ਮਿੰਟ ਖਾਂਜਾ ਇਹ ਇਰਾਨ ਚੜਾ ਪਿਆ ਰਹਾ ਤਾ ਹਾਂ ਕਰਕੇ ਰਾਤ ਕੱਟ ਕੇ ਅਧਿਕਾਰ ਚਿਕੀ ਉੱਥੇ ਵੀ ਆ ਜਨਤਾ ਦੇ ਬੈਠੇ ਆਡੀ ਰਾਤ ਕਰ ਰਹੇ ਹੋ ਜਿਹੜਾ ਕਈ ਨਾ ਨਟਲੇ ਜੋ ਉਹਨਾਂ ਦੇ ਅਕਾਊਂਟ ਤੋਂ ਕੋਈ ਸਰਕਾਰ ਤੋਂ ਹੋਰ ਆਜੀ ਟ੍ਰੈਲੀਆ ਹੱਥੀਂ ਚੋਰੀ ਕਰਕੇ ਲੈ ਲਈਆਂ ਟਰੈਕਟਰਾਂ ਦੇ ਚੋਰੀ ਕਰਕੇ ਲੈ ਲਈਆਂ ਆਪਦੀ ਯਾਰ ਸਰਕਾਰ ਆ ਉਹਦੀ ਦਾ ਵਿਕਾਸ ਕੀ ਹੋਇਆ ਇੱਕ ਮਿੰਟ ਤੁਸੀਂ ਯਾਰ ਮੇਰੇ ਨਾਲ ਸਤਿਕਾਰ ਨਾਲ ਪੰਨ ਲੱਖਾਂ ਦਾ ਨੁਕਸਾਨ ਆ ਨਹੀਂ ਪਿੰਡ ਦਾ ਤੁਸੀਂ ਸ਼ਰਮਾਜੋ ਯਾਰ ਗੱਲ ਕਰਦੇ ਹੋ ਅਸਤੀਵਾ ਦੇ ਲੋ ਜੀ ਜੇ ਚੱਡਣੀ ਗੱਲ ਕਰਨੀ ਹੈ ਤੁਸੀਂ ਅਸਤੀਵਾ ਦੇ ਚੱਲੋ ਮੈਂ ਲੋਕਾਂ ਦੇ ਕੰਮ ਕਰਨੇ ਆ ਅਸਤੀਵਾ ਦੇਵਾ ਤੁਸੀਂ اجي چھوٹے سبند گل رکھ جي ڪري ادي چوٹي سبند گل رکھ جي ڪري اي صاحب مرداوا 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 ترني زور سرڪار مرداوا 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 ترني زور سرڪار مرداوا مرداوا مرداوا